ਡੇਰਾ ਬਸੀ ਚ ਦੋ ਗੁੱਟਾਂ ਚ ਹੋਈ ਲੜਾਈ ਜੀ ਹਾਂ ਕਾਨੂੰਨ ਵਿਵਸਥਾ ਦਾ ਪੰਜਾਬ ਵਿੱਚ ਹੋਇਆ ਬੁਰਾ ਹਾਲ ਦੱਸ ਦਈਏ ਸਿਵਲ ਹਸਪਤਾਲ ਦੇ ਵਿੱਚ ਇਹ ਸਾਰੀ ਮਾਰਾ ਮਾਰੀ ਹੋਈ ਹੈ ਆਉ ਤੁਹਾਨੂੰ ਦਿਖਾਉਂਦੇ ਆ ਮੌਕੇ ਦੀਆਂ ਕੁਝ ਵੀਡੀਓਜ਼ ਤੇ ਉੱਥੋਂ ਦੇ ਜਿਨ੍ਹਾਂ ਵਿੱਚ ਲੜਾਈ ਹੋਈ ਹੈ ਉਹਨਾਂ ਦਾ ਕੀ ਕਹਿਣਾ ਹੈ ਇਸ ਸਮਾਜ ਲਈ ਦੇ ਉੱਤੇ ਜਾ ਕੇ ਉੱਥੇ ਮੌਕੇ ਤੇ ਜਾਗਰੂਕ ਕੀਤਾ ਸੀਗਾ ਲੋਕਾਂ ਨੂੰ ਜਾਣੂ ਕਰਵਾਇਆ ਸੀ ਤੇ ਉਹਦੇ ਤੋਂ ਬਾਅਦ ਪਿੰਡ ਦੇ ਜਿਹੜੀ ਪੰਚਾਇਤ ਹੈ ਜਿਹੜੇ ਉੱਥੋਂ ਦਾ ਸਰਪੰਚ ਹੈ ਮੌਜੂਦਾ ਉਹਨਾਂ ਨੇ ਸਾਡੇ ਜਿਹੜੇ ਉੱਥੇ ਮੋਤਬਰ ਸੱਜਣਾ ਹੈ ਸਾਡਾ ਮੁੰਡਾ ਉੱਥੇ ਕਲੱਬ ਦਾ ਪ੍ਰਧਾਨ ਹੈ ਮਹੀਪਾਲ ਤੇ ਸਾਡਾ ਮੁੰਡਾ ਉੱਥੇ ਮੇਨ ਜਿਹੜਾ ਅਸੈਂਬਲੀ ਦਾ ਪ੍ਰਧਾਨ ਹੈ ਹਲਕੇ ਦਾ ਯੂਵਦਾ ਹਨੀ ਇਹਨਾਂ ਦੇ ਉਦੋਂ ਬਾਅਦ ਸ਼ਾਮ ਨੂੰ ਇਹਨਾਂ ਨੇ ਆ ਕੇ ਹਮਲਾ ਕੀਤਾ ਕਿਉਂਕਿ ਜਦੋਂ ਕੋਈ ਗੋਰਖ ਧੰਦਾ ਚੱਲਦਾ ਹੁੰਦਾ ਕਾਲਾ ਜਦੋਂ ਅਸੀਂ ਕੋਈ ਮਾਈਨਿੰਗ ਦਾ ਕੰਮ ਇਹਨੇ ਦੇਣਾ ਤੇ ਗਲਵਾਜ਼ ਚੱਕਰੇ ਸੀ ਅਜ ਮੌਕੇ ਤੇ ਜਦੋਂ ਪਿੰਡ ਦੇ ਸਾਨੂੰ ਮਹਤਬਰ ਸੱਜਣਾ ਨੇ ਬਜ਼ੁਰਗਾਂ ਨੇ ਬੁਲਾਇਆ ਤੇ ਉੱਥੇ ਜਾ ਕੇ ਜਦੋਂ ਅਸੀਂ ਮੌਕਾ ਵੇਖਿਆ ਉਸ ਗੱਲ ਤੋਂ ਇਹਨਾਂ ਨੂੰ ਤਕਲੀਫ ਹੋਈ ਤੇ ਅੱਜ ਉਹਨਾਂ ਨੇ ਫਿਰ ਉਦੋਂ ਬਾਅਦ ਸ਼ਾਮ ਨੂੰ ਇਹਨਾਂ ਤੇ ਹਮਲਾ ਕੀਤਾ ਇਹਨਾਂ ਦੇ ਸੱਟਾਂ ਲੱਗੀਆਂ ਤੇ ਉੱਥੇ ਇਹਨਾਂ ਨੇ ਇਤੋਂ ਟੱਕਰ ਵੀ ਆ ਵੀ ਗੋਲੀ ਵੀ ਪਿੰਡ ਦੇ ਵਿੱਚ ਚਲਾਈ ਮੈਂ ਤਾਂ ਸਮਝਦਾ ਵੀ ਅੱਜ ਦੀ ਡੇਟ ਦੇ ਵਿੱਚ ਕਾਨੂੰਨ ਵਿਵਸਥਾ ਜਿਹੜੀ ਹੈਗੀ ਆ ਉਹ ਤਾਰ-ਤਾਰ ਹੋਈ ਪਈ ਹੈ ਪੰਜਾਬ ਸਰਕਾਰ ਕਿਸੇ ਵੀ ਖੇਤਰ ਦੇ ਵਿੱਚ ਕੋਈ ਸਰਕਾਰ ਤਾਂ ਨਜ਼ਰ ਹੀ ਨਹੀਂ ਆਉਂਦੀ ਪੁਲਿਸ ਅੱਜ ਦੀ ਡੇਟ 'ਚ ਮੂਵ ਦਰਸ਼ਕਤ ਬਣੀ ਹੋਈ ਹੈ ਤੇ ਇਹ ਅੱਜ ਦਾ ਨਹੀਂ ਇਹ ਮਸਲਾ ਬਹੁਤ ਪ੍ਰਾਣਾ ਜੋ ਪੁਲਿਸ ਦੇ ਧਿਆਨ ਦੇ ਵਿੱਚ ਹਮੇਸ਼ਾ ਲਿਆਂਦਾ ਗਿਆ ਪਰ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਵੀ ਇਹ ਚੀਜ਼ਾਂ ਨੂੰ ਕੰਟਰੋਲ ਕੀਤਾ ਜਾਵੇ ਜੇ ਲਾਅ ਐਂਡ ਆਰਡਰ ਸਿਚੁਏਸ਼ਨ ਨਾ ਕੰਟਰੋਲ ਦੇ ਵਿੱਚ ਆਈ ਤੇ ਹਾਲਾਤ ਜਿਹੜੇ ਹੈਗੇ ਆ ਉਹ ਬਹੁਤ ਹੱਥ ਤੋਂ ਬਾਹਰ ਤੁਰੇ ਜਾਂਦੇ ਆ ਇਹ ਗੱਲਾਂ ਜਿਹੜੀਆਂ ਹੈਗੀਆਂ ਆਮ ਲੋਕਾਂ ਦੇ ਬਰਦਾਸ਼ਤ ਤੋਂ ਬਾਹਰ ਹੈ ਕਿੰਨੇ ਮਗਲਾ ਕਿੰਨੇ ਬੰਦਿਆਂ ਦੇ ਸੱਚ ਹੋ ਗਏ ਸਾਡੇ ਤਕਰੀਬ ਇੱਕ ਮੁੰਡਾ ਸਾਡਾ ਜਿਹਦਾ ਗੋਡਾ ਤੋੜਦਾ ਚਲੋ ਤੇ ਮੈਂ ਇੱਕ ਸਾਡਾ ਮਹੀਪਾਲ ਹੈ ਜਿਹਦੇ ਅੱਖ ਤੇ ਕਿਰਪਾਨ ਨਾਲ ਹਮਲਾ ਕੀਤਾ ਗਿਆ ਚਾਰ ਬੰਦੇ ਜਿਹਨਾਂ ਦੇ ਸੱਟਾਂ ਲੱਗੀਆਂ ਹੈ ਜੀ ਨਾਮ ਹੈ ਜੀ ਤੁਹਾਡਾ ਮੇਰਾ ਅਨਿਲ ਕੁਮਾਰ ਉਰਫ ਹਨੀ ਪੰਡਤ ਕੀ ਆ ਮਾਮਲਾ ਹੈ ਅਸੀਂ ਨਾ ਸਾਡਾ ਨਾ ਇੱਕ ਮੈਨਿੰਗ ਦਾ ਮਾਮਲਾ ਚੱਲ ਰਿਹਾ ਹੈ ਕਿਹੜੇ ਪਿੰਡ ਦਾ ਮੁਕੰਦਪੁਰ ਦਾ ਉਹਦੀ ਰਿਪੋਰਟ ਵੀ ਬਣੀ ਹੋਈ ਆ ਇਹ ਨਾ ਗੁੰਡਾਗਰਦੀ ਚ ਮੈਨਿੰਗ ਕਰ ਰਹੇ ਨੇ ਤੇ ਮੈਂ ਉਹਨਾਂ ਦੀ ਅੱਜ ਕੰਪਲੀਟ ਕੀਤੀ ਸੀ ਅੱਜ ਖਬਰਾਂ ਚ ਵੀ ਲਵਾਈ ਸੀ ਪੱਤਰਕਾਰ ਵੀ ਵੀ ਆਈ ਸੀ ਤੇ ਉਹਨਾਂ ਦੇ ਕਰਕੇ ਅੱਜ ਇਹਨਾਂ ਨੂੰ ਆਪਣਾ ਭਰਾ ਸੀ ਮਈਪਾਲ ਉਹਨਾਂ ਨੂੰ ਕੱਲੇ ਨੂੰ ਘੇੜ ਲਿਆ ਇਹਨਾਂ ਨੇ ਘੇੜ ਕੇ ਉੱਥੇ ਸੱਟਾਂ ਮਾਰੀਆਂ ਫਿਰ ਉਹਦੇ ਘਰ ਵੜ ਕੇ ਉਹਦੇ ਸੱਟੇ ਮਾਰੀਆਂ ਫਿਰ ਮੇਰੇ ਘਰ ਵੜ ਗਏ ਕਿੰਨੇ ਬੰਦੇ ਜ਼ਖਮੀ ਹੋਏ ਆ ਚਾਰ ਬੰਦੇ ਜ਼ਖਮੀ ਹੋਏ ਕੋਣ ਕੋਣ ਆ ਮਈਪਾਲ ਨਰੇਸ਼ ਨੈਗਰਾਮ ਅੰਗਰੇਜ਼ ਸਿੰਘ ਕਿੰਨੇ ਕ ਬੰਦਿਆਂ ਨੇ ਹਮਲਾ ਕੀਤਾ 25 30 ਬੰਦੇ ਸੀ ਹਥਿਆਰ ਕਿਹਾ ਸੀ ਉਹਨਾਂ ਕੋਲ ਉਹਨਾਂ ਕੋਲ ਤਲਵਾਰਾਂ ਸੀ ਫੈਰ ਵੀ ਮਾਰ ਕੇ ਗਏ ਇੱਕ ਦਿਨ ਮੈਂ ਤਾਂ ਪਹਿਲਾਂ ਵੀ ਫੇਰ ਮਾਰ ਕੇ ਗਿਆ ਸੀ ਪਿੰਦੇ ਚ ਐਸਐਚਓ ਨੂੰ ਖੁਦ ਪਤਾ ਹੈ ਮੈਂ ਉਹਨਾਂ ਦੀ ਉਹਨਾਂ ਨਾਲ ਗੱਲ ਵੀ ਸੇਰ ਕੀਤੀ ਸੀ ਆ ਡਿਸਪੀ ਬਰਾੜ ਸਾਹਿਬ ਨੇ ਉਹਨਾਂ ਦੀ ਨੋਟਿਸ ਚ ਵੀ ਗੱਲ ਪਾਈ ਸੀ ਵੀ ਇਹਨਾਂ ਨੇ ਇੱਕ ਵਾਰੀ ਪਹਿਲਾਂ ਵੀ ਛੇ ਫੇਰ ਮਾਰੇ ਸੀ ਤੇ ਕੋਈ ਕਾਰਵਾਈ ਨਹੀਂ ਹੋਈ ਕੋਈ ਕਾਰਵਾਈ ਨਹੀਂ ਹੋਈ ਐਮਐਲਏ ਸਾਹਿਬ ਦੇ ਬੰਦੇ ਨੇ ਸਰੀਆਮ ਆ ਕੇ ਧਮਕੀਆਂ ਦੇ ਕੇ ਜਾਂਦੇ ਨੇ ਹੁਣ ਵੀ ਐਮਐਲਏ ਸਾਹਿਬ 2 ਦਿਨ ਪਹਿਲਾਂ ਆਏ ਸੀ ਕਹਿੰਦਾ ਮੈਂ ਇਹ ਕਰਦਾਗਾ ਜੇ ਮੇਰੇ ਬੰਦਿਆਂ ਨੂੰ ਤੰਗ ਕੀਤਾ ਧਮਕੀਆਂ ਸਰੀਆਮ ਹੀ ਦੇ ਰਹੀ ਸੀ ਪਹਿਲਾਂ ਟੂਰਨਾਮੈਂਟ ਦੀ ਰਿੰਚਸਾ ਕਰੀ ਗਿਆ ਉਹ